ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਤ ਮਾਨ ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਨਗੇ। ਇਹਦੇ ਵਾਸਤੇ BJP ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ, ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, BJP ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ। ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਤ ਮਾਨ ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਨਗੇ। ਇਹਦੇ ਵਾਸਤੇ BJP ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ, ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, BJP ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ। ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ।
ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ, ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਤ ਮਾਨ ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਨਗੇ। ਇਹਦੇ ਵਾਸਤੇ BJP ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ, ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, BJP ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ। ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ, ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ, ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ ਭਗਵੰਤ ਮਾਨ ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਨਗੇ। ਇਹਦੇ ਵਾਸਤੇ BJP ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ, ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, BJP ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ।